ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel Sandhu's Vlogs ਤੇ। ਅੱਜ ਬਹੁਤ ਸਲੋ ਸਲੋ ਬੋਲੇ, ਗਰਮੀ ਟੂ ਮੱਚ ਯਾਰ ਜ਼ਿਆਦਾ ਆ ਤੇ ਪਰ ਸਾਨੂੰ ਟਿਕਾ ਨਹੀਂ ਆਉਂਦਾ।
ਗਰਮੀ ਬਹੁਤ ਜ਼ਿਆਦਾ ਆ।
ਹੁਣੇ ਹੁਣੇ ਇੱਕ ਸਟੇਟਮੈਂਟ ਨਿਕਲ ਕੇ ਬਾਹਰ ਆਈ ਹੈ, ਜੋ ਇਹ ਹੈ ਕਿ ਹੁਣ ਕੁਛ ਵੀ ਹੋ ਜੇ ਜੂਨ, ਨਹੀਂ ਨਹੀਂ ਸੌਰੀ, ਜੂਨ ਜੁਲਾਈ ਤਾਂ ਕਿਤੇ ਜਾਣਾ ਹੀ ਨਹੀਂ, ਬਸ ਠੀਕ ਹੈ, ਜਾਂ ਲਾਸਟ ਟੂਰ ਹੈ ਹਨਾ, ਫਿਰ ਉਸ ਤੋਂ ਬਾਅਦ ਘਰੇ ਘਰੇ ਘਰੇ।
ਜੂਨ ਜੁਲਾਈ ਤਾਂ ਕਿਤੇ ਜਾਣਾ ਹੀ ਨਹੀਂ। ਬਿਲਕੁਲ।
ਲਓ ਜੀ, ਮੈਂ ਮਤਲਬ ਹੁਣ ਆਪਾਂ ਚੱਲੇ ਇੱਕ ਵਾਰੀ ਗੁਰਦੁਆਰੇ ਸੋਹਾਣਾ ਸਾਹਿਬ, because ਅੱਜ ਸੰਡੇ ਹੈ ਤੇ ਆਪਾਂ ਅੱਜ ਜਾਣਾ ਹੀ ਆ। ਤੇ ਉਸ ਤੋਂ ਬਾਅਦ ਫਿਰ ਅੱਗੋਂ ਦਾ ਵੀਰਾ ਤੁਹਾਨੂੰ ਦੱਸੇਗਾ ਇਹ ਕਿੱਧਰ ਜਾਂਦਾ ਕਿੱਧਰ ਨਹੀਂ ਜਾਂਦਾ, ਕਿਉਂਕਿ ਅੱਜ ਇਹ ਦੁਬਾਰਾ
ਅੱਜ ਆਪਾਂ ਚੱਲੇ ਸੰਡੇ ਰਾਈਡ ਤੇ।
ਇਹ ਸੰਡੇ ਰਾਈਡ ਤੇ ਚੱਲਿਆ, ਮੈਨੂੰ ਗੁਰਦੁਆਰੇ ਛੱਡਤਾ।
ਦੁਪਹਿਰੇ 3 ਵਜੇ, ਦੁਪਹਿਰੇ 2 12 5 ਹੋਏ ਪਏ ਆ।
ਦੁਪਹਿਰ ਹੋਈ ਪਈ ਹੈ, 12 ਵੱਜ ਗਏ ਨੇ, ਚੱਲ ਛੇਤੀ ਆਪਾਂ ਲੇਟ ਆ। ਓਕੇ, ਮਿਲਦੇ ਆ, ਪਹੁੰਚ ਕੇ ਮਿਲਦੇ ਆ। ਪਹੁੰਚ ਕੇ ਨਹੀਂ, ਨਹੀਂ ਮਿਲੇਗਾ ਤੁਹਾਨੂੰ, ਮੈਂ ਤਾਂ ਸਿੱਧਾ ਡਾਇਰੈਕਟ ਸ਼ਾਮੀ ਮਿਲੂੰਗੀ। ਵੇਖਦੀ ਆ ਸ਼ਾਮ ਨੂੰ ਛੇਤੀ ਘਰੇ ਆਉਂਦਾ, ਕੀ ਕਰਦਾ ਕੀ ਨਹੀਂ ਕਰਦਾ।
ਸ਼ਾਮ ਨੂੰ ਆਉਂਦਾ ਹੈ ਕਿ ਨਹੀਂ
ਐਵੇਂ ਨਹੀਂ ਕਹਿਣਾਗਾ, ਮੋੜ ਆਈ ਘਰੇ ਚੁੱਪ ਕਰਕੇ।
ਵੇਖਾਂਗੇ, ਜੇ ਲੇਟ ਹੁੰਦਾ ਫਿਰ ਪਾਗਲਪਨ ਥੋੜੀ ਕਰਨਾ।
ਹਾਂ ਹਾਂ, ਕੋਈ ਗੱਲ ਨਹੀਂ, ਪਾਗਲਪਨ ਤੈਨੂੰ ਮੈਂ ਕਾਲ ਕਰਕੇ ਦੱਸ ਦੂੰਗੀ ਹੋ ਰਿਹਾ ਕਿ ਨਹੀਂ ਹੋ ਰਿਹਾ। ਚਲੋ ਠੀਕ ਹੈ ਨਾ, ਚੱਲ ਬੈਠ ਛੇਤੀ, ਗਰਮੀ ਬਹੁਤ ਹੈ ਭਰਾਵਾ। ਨਹੀਂ ਬਿਲਕੁਲ ਗੁਰਦੁਆਰਾ ਸਾਹਿਬ ਦੇ ਸਾਹਮਣੇ ਬੱਤੀਆਂ ਲੱਗੀਆਂ ਹੋਈਆਂ। पहुंचेंगे अभी, हमने 2 मिनट में पहुंच जाना है।
ਡੌਗੀ ਤੰਗ ਕਰਦਾ ਪਿਆ ਗਾਇਸ, ਇਹ ਟਿਊਨ ਕਰਾਏਗਾ ਆਪਦੀ। ਲਓ ਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਦੀਦੀ ਨੂੰ ਆਪਾਂ ਛੱਡ ਕੇ ਸੋਹਾਣਾ ਸਾਹਿਬ ਤਾਂ ਆਪਾਂ ਆ ਗਏ ਸੀਗੇ ਅਨੰਦਪੁਰ ਸਾਹਿਬ ਵੱਲ। ਮੀਟ my friend Bikku. ਹੋਰ ਜੀ, ਤਗੜੇ ਹੋ? ਇੱਕ ਹੋਰ ਸੀ, ਉਹ ਆਂਦਾ ਮੈਂ ਬੱਸ ਤੇ, ਉਹ ਆਂਦਾ ਮੈਂ ਬੱਸ ਤੇ ਹੀ ਜਾਣਾ, ਬੱਸ ਤੇ ਜਾਣਾ, ਤਾਂ ਉਹ ਬੱਸ ਤੇ ਆਉਂਦਾ ਪਿਆ, ਮੈਂ ਤੇ ਬਿੱਕੂ ਹੋ ਗਏ ਬਾਈਕ ਤੇ। ਆਪਾਂ ਮਿਲਦੇ ਹਾਂ ਅਨੰਦਪੁਰ ਸਾਹਿਬ ਜਾ ਕੇ, ਠੀਕ ਹੈ? ਗਰਮੀ 'ਚ ਟਿਕਾ ਨਹੀਂ ਹੈਗਾ ਕਿਆ ਨਹੀਂ।
ਦੱਸਿਆ ਮਿਸਤਰੀ ਲਾਉਣੇ ਨੇ, ਮੈਂ ਨਿਕਲ ਗਿਆ।
ਹਾਂ, ਘਰੇ ਘਰੇ ਮਿਸਤਰੀ ਲੱਗਣਾ ਸੀ, ਤਾਂ ਕਰਕੇ ਆਂਦਾ ਵੀ ਆਪਾਂ ਜੂਨ ਦੀਆਂ ਛੁੱਟੀਆਂ ਚੱਲਦੇ ਆ ਘੁੰਮਣ। ਚਲੋ ਹੁਣ ਮਿਲਦੇ ਆ। ਆ ਬਚ ਗਿਆ ਜੇ, ਮੈਨੂੰ ਤਾਂ ਲੱਗਿਆ ਵੀ ਇੱਕ ਰਾਤ ਹੋ ਚੱਲੀ ਸੀ ਟਿਉਂ ਦੀ। ਲਓ ਜੀ, ਐਂਟਰੀ ਹੋ ਗਈ ਆਪਣੀ ਅਨੰਦਪੁਰ ਸਾਹਿਬ। ਗੇਟ ਤੁਸੀਂ ਦੇਖ ਹੀ ਸਕਦੇ ਜੀ, ਦੇਖਦਾ ਪਿਆ ਗੇਟ ਹੈਂ?
ਪੂਰਾ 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 ਸਾਰਾ ਦਿਸਦਾ।
ਚਲੋ ਜੀ, ਆਓ ਜੀ, ਟਿਚੂ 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 ਟਿਚੂ, ਆਪਾਂ ਪਹੁੰਚ ਗਏ ਅਨੰਦਪੁਰ ਸਾਹਿਬ। ਸਿੱਧਾ ਹੀ ਚੜ੍ਹਦੀ ਉੱਤੇ ਜੀ। ਪਾਰਕਿੰਗ ਚ ਲਾ ਲਈ ਆਪਾਂ, ਲਾਤੀ ਹੈ। ਹੁਣ ਆਪਾਂ ਚੱਲਦੇ ਆਂ, ਹੁਣ ਦਰਸ਼ਨ ਕਰਦੇ। ਹੁਣ ਆਪ ਤਾਂ ਲੈ ਲਿਆ ਸਾਫਾ ਤੇ ਮੈਂ ਹੈਂ।
ਮੈਨੂੰ ਤਾਂ ਟੈਨਿੰਗ ਹੁੰਦੀ।
ਤੇ ਤੈਨੂੰ ਟੈਨਿੰਗ ਹੁੰਦੀ, ਮੈਨੂੰ ਨਹੀਂ ਹੁੰਦੀ। ਲਓ ਜੀ, ਆਪਾਂ ਚੜ੍ਹਦੇ ਹੋਏ ਚੜਾਈ। ਹਾਂ, ਹਾਲੇ ਤਾਂ ਪਹਾੜਾਂ ਤੇ ਜਾਣਾ ਹੈ। ਹੈਂ, ਚਲੋ ਜੀ। ਲਓ ਜੀ, ਗਰਮੀ ਲੱਗਣ ਡਈ ਸੀ, ਐਵੇਂ ਹੀ ਆਪਾਂ ਏਸੀ ਦਾ ਵੇਖ ਕੇ ਤਾਂ ਆ ਗਏ ਆ ਏਟੀਐਮ। ਬਾਹਰ ਸੰਗਤ ਲੰਘਣ ਡਈ ਏ। ਆਪਾਂ ਏਟੀਐਮ ਉਂਝ ਹੀ ਉਂਗਲਾਂ ਉਂਗਲੀਆਂ ਮਾਰ ਕੇ 2 ਕੁ ਮਿੰਟ ਖੜ ਕੇ ਚਲੇ ਚੱਲਾਂਗੇ। ਜੋੜੇ ਪਹਿਲਾਂ ਹੀ ਲਵਾ ਲਏ। ਲਓ ਜੀ, ਹੁਣ ਆਪਾਂ ਜੋੜੇ ਜਮ੍ਹਾਂ ਕਰਾਉਣੇ ਆ। ਲਓ ਜੀ, ਜੋੜੇ ਤੇ ਬੈਗ ਆਪਾਂ ਜਮ੍ਹਾਂ ਕਰਾਤਾ ਆ ਤੇ ਮੁੰਡਾ ਮਾਰਦਾ ਮੜਾਸਾ ਗਰਮੀ ਨੂੰ ਲੱਕੋ ਲੈਣ ਵਾਸਤੇ ਤੇ ਆਪਾਂ ਪੀਂਦੇ ਜਲ ਤੇ ਫਿਰ ਮੱਥਾ ਟੇਕਾਂਗੇ। ਦੂਜਾ ਬੰਦਾ ਹਲੇ ਆਪਣਾ ਆਉਂਦਾ ਪਿਆ। ਚੋਰਾਂ ਨੇ ਚੋਰੀ ਕੀਤੀ ਪਹਿਲੀ।
ਗੁਰਦੁਆਰੇ ਚ
ਮੂਰਤ ਕੀਤਾ ਸੀ ਪੰਜਾਬ ਪੰਜਾਬ ਬੈਂਕ 'ਚ ਸੁੱਖਣਾ ਸੁੱਕੀ ਸੀ।
ਸੁੱਕਣਾ ਲਾ ਕੇ। ਸੁੱਕਣਾ ਲਾ ਕੇ।
ਮਸ਼ੀਨ ਪੱਟ ਕੇ ਤੇ ਇੱਥੇ ਲਾ ਕੇ ਆਇਆ ਪਾਣੀ ਵਾਲੀ। ਲਓ ਜੀ, ਚੈੱਕ ਕਰੋ ਅਸਤਰ ਸ਼ਸਤਰ ਬਾਬਿਆਂ ਦੇ, ਬੰਦੂਕਾਂ। ਲਓ ਜੀ, ਆਪਣੇ ਦੂਜੇ ਵੀਰ ਜੀ ਆ ਗਏ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ ਆਪਣੇ ਆ ਗਏ ਸੀ। ਹੁਣ ਆਪਾਂ ਚੱਲੇ ਆਂ ਵਿਰਾਸਤ-ਏ-ਖ਼ਾਲਸਾ ਦੇਖਣ ਵਾਸਤੇ। ਵੈਸੇ ਤਾਂ ਉੱਥੇ ਵੀਡੀਓ ਅਲਾਉਡ ਨਹੀਂ ਹੈਗੀ, ਪਰ ਜੇ ਹੋ ਸਕਿਆ ਤਾਂ ਆਪਾਂ ਥੋੜੀ ਬਹੁਤੀ ਬਣਾਵਾਂਗੇ। ਚੀਜ਼ ਬਹੁਤ ਘੈਂਟ, ਤੁਸੀਂ ਵੀ ਦੇਖਿਆ ਜੇ, ਹੋਰ ਨਹੀਂ ਤਾਂ ਗੂਗਲ ਤੇ YouTube ਤੇ ਸਰਚ ਕਰਕੇ ਦੇਖਿਓ, ਬਹੁਤ ਘੈਂਟ ਚੀਜ਼ ਬਣੀ ਹੋਈ ਹੈ। ਲਓ ਜੀ, ਜਾਂਦੇ ਜਾਂਦੇ ਰਾਸਤੇ 'ਚ ਜਲ ਛਕ ਕੇ, ਪ੍ਰਸ਼ਾਦ ਛਕ ਕੇ ਕਰ ਲੱਗੇ।
ਤੇ ਖਿੱਚ ਗਿਆ।
ਲਓ ਜੀ, ਵਿਰਾਸਤ-ਏ-ਖ਼ਾਲਸਾ ਬਾਹਰੋਂ ਬਾਹਰੋਂ ਤੁਸੀਂ ਦੇਖ ਲਓ, ਅੰਦਰ ਪਤਾ ਨਹੀਂ ਕੈਪਚਰ ਕਰਨਾ। ਪਹਿਲਾਂ ਟਿਕਟਾਂ ਤਾਂ ਕਰਾ ਲਈਏ। ਟਿਕਟਾਂ ਆਉਣੀਆਂ, ਫਿਰ ਐਂਟਰੀ ਹੋਊਗੀ ਮੈਨੂੰ ਲੱਗਦਾ ਹਨਾ।
ਓਹੋ।
ਲਓ ਗਾਇਸ, ਐਂਟਰੀ ਹੋ ਗਈ। ਮੈਡਮ ਨੇ ਕਹਿਣਾ ਵੀਡੀਓ ਨਾ ਬਣਾਓ। ਲਓ ਗਾਇਸ, ਐਂਟਰੀ ਹੋ ਗਈ ਆਪਣੀ। ਹੁਣ ਇੱਥੇ ਕੋਈ ਨਹੀਂ ਹੈਗਾ ਰੋਕਣ ਟੋਕਣ ਵਾਲਾ, ਜਿੰਨੇ ਕੁ ਹੋ ਸਕਿਆ।
ਗਾਈਜ਼ ਵੀਰੇ, ਸਾਨੂੰ ਤਾਂ ਹਿਸਾਬ ਨਹੀਂ ਆਇਆ, ਕਰਨ ਜਵਾਕ ਨੇ ਦੱਸਿਆ।
ਅਸੀਂ ਤਾਂ ਪਰਚੀ ਕਟਾਉਣ ਗਏ, ਉੱਥੇ ਲਿਖਿਆ ਹੋਇਆ ਸੀ 100 ਰੁਪਿਆ ਪਰ ਪਰਸਨ। ਉਹ ਪਤਾ ਨਹੀਂ ਕਾਹਦੇ ਵਾਸਤੇ ਸੀਗੀ, ਪੁੱਛਿਆ ਵੀ ਪਰ ਉੱਥੇ ਕਿਸੇ ਨੂੰ ਪਤਾ ਨਹੀਂ ਸੀ। ਇੱਕ ਜਵਾਕ ਜਿਹਾ ਸੀ ਛੋਟਾ ਜਿਹਾ, ਉਹ ਆਂਦਾ ਵੀਰੇ ਅੰਦਰ ਐਂਟਰੀ ਫ੍ਰੀ ਏ, ਪਰ ਤੁਸੀਂ ਸਲਿੱਪ ਕਰਾ ਲਓ। ਪਰ ਆਪਾਂ ਨੂੰ ਆਨਲਾਈਨ ਸਲਿੱਪ ਕਟਵਾਈ ਉਹਨਾਂ ਨੇ, ਤਾਂ ਆਪਾਂ ਹੁਣ ਅੰਦਰ ਐਂਟਰ ਕਰਦੇ ਹਾਂ ਜੀ। ਲਓ ਜੀ, ਚੈੱਕ ਕਰੋ, ਇੱਧਰ ਵੀ ਬਣਿਆ ਹੋਇਆ, ਇੱਧਰ ਵੀ ਬਣਿਆ ਹੋਇਆ। ਉਹ ਸਾਹਮਣੇ ਗੁਰਦੁਆਰਾ ਸਾਹਿਬ, ਅੰਦਰ ਮਿਊਜ਼ੀਅਮ ਹੈ। ਅੰਦਰ ਐਂਟਰੀ ਦੇਖਦੇ ਹਾਂ। ਮੈਨੂੰ ਨੀ ਲੱਗਦਾ ਯਾਰ ਅੰਦਰ ਐਂਟਰੀ ਹੋਏਗੀ ਬਿਨਾਂ ਉਹਦੇ ਤੋਂ, ਟਿਕਟ ਤੋਂ। ਕਰ ਦੇਣਗੇ, ਮਿੰਟ ਕੱਟ ਲਾਂਗੇ, ਉਹ ਤਾਂ ਫਿਰ ਐਕਸਪਰਟ ਆਪਾਂ।
ਮਿੰਟਾਂ ਕੱਟ ਲਾਂਗੇ ਬਈ, ਜਾ ਲੈਂਦੇ ਆ।
ਨਹੀਂ ਤਾਂ ਯਾਦੇ ਨੂੰ ਕਹਿ ਦਾਂਗੇ ਤਾਂ ਬਈ ਜੀ ਉਹ ਬਣਿਆ ਹੋਇਆ ਸਰਟੀਫਿਕੇਟ।
ਇਹਦੀ ਤਾਂ ਮੈਂ ਪਾਸੇ ਹੋ ਜਾ ਤੇ ਸਾਡੇ ਫਿਰ ਬਣਿਆ।
ਹਾਂ, ਯਾਦੇ ਨੂੰ ਇੱਕ ਕਦਮ ਮਾਫ ਹੈ, ਯਾਦੇ ਦਾ ਸਰਟੀਫਿਕੇਟ ਬਣਿਆ ਹੋਇਆ ਹਨਾ। ਯਾਦੇ ਵੇਖੋ ਗੁੱਸੇ 'ਚ ਹੀ ਰਹਿੰਦਾ 24 ਘੰਟੇ। ਇੱਟ ਬੜੀ ਮੋਟੀ ਹੈ, ਸਪੈਸ਼ਲ ਤਿਆਰ ਕੀਤੀ। ਚਲੋ ਜੀ, ਐਂਟਰੀ ਹੋ ਗਈ ਆਪਣੀ। ਹਨੇਰਾ ਬਹੁਤ ਹੈ ਗਾਇਸ।
ਲਓ ਜੀ, ਆਪਾਂ ਆ ਗਏ ਬਾਹਰ। ਮੈਨੂੰ ਲੱਗਦਾ ਇੱਥੇ ਖਿੱਚ ਸਕਦੇ ਆ, ਕਿਸੇ ਨੇ ਨੀ ਰੋਕ ਟੋਕ ਕੀਤੀ ਹਾਲੇ ਤੱਕ। ਅੰਦਰ ਜਿੰਨਾ ਕੁ ਹੋ ਸਕਿਆ ਆਪਾਂ ਕੈਪਚਰ ਕੀਤਾ ਆ, ਜਿੰਨਾ ਕੁ ਹੋ ਸਕਿਆ, ਹਨਾ?
ਨਾ ਹੀ ਪੁੱਛੋ ਕਿਵੇਂ ਕੀਤਾ।
ਹਾਂ, ਨਾ ਹੀ ਪੁੱਛੋ। ਇਹ ਸਪਾ ਕੀ ਹੁੰਦੀ ਹੈ, ਸਪਾਈ ਜਿਹੜੇ ਛੱਡੇ ਹੁੰਦੇ ਨੇ ਪਿੱਛੇ ਨਾ, ਭੇਸ ਬਦਲ ਬਦਲ ਕੇ ਸਿਕਿਉਰਿਟੀ ਵਾਲੇ ਖਿਲਾਰੇ ਹੋਏ ਨੇ। ਕੋਈ ਮੈਡਮ ਹੈ, ਕੋਈ ਕੁਛ ਹੈ, ਕੋਈ ਕਿਵੇਂ ਕਿਵੇਂ। ਲਓ ਗਾਇਸ, ਇੱਥੇ ਬਹੁਤ ਘੈਂਟ ਉਹ ਬਣਿਆ ਹੋਇਆ ਸਾਰਾ ਕੁਝ। ਲਓ ਜੀ, ਐਗਜ਼ਿਟ ਆ ਗਈ ਹੈ। ਹੁਣ ਚੱਲਦੇ ਆਪਾਂ ਬਾਹਰ। ਹੁਣ ਆਪਾਂ ਆ ਗਏ ਬਾਹਰ, ਬਾਹਰ ਆ ਗਏ। ਹੁਣ ਆਪਾਂ ਚੱਲਦੇ ਹਾਂ ਘਰੇ। ਘਰੇ ਨਹੀਂ, ਗੁਰਦੁਆਰਾ ਸਾਹਿਬ।
ਘਰੇ ਨਹੀਂ ਵੀਰ,
ਗੁਰਦੁਆਰਾ ਸਾਹਿਬ ਚੱਲਦੇ ਹਾਂ ਹੁਣ ਆਪਾਂ।
ਟਿਕਾਣਾ ਲੱਭ।
ਲਓ ਜੀ, ਬਾਹਰ ਆਪਾਂ ਆ ਗਏ। ਕਿੱਧਰ ਗਿਆ ਤੀਜਾ? ਆ ਜਾ।
ਯੈਸ, ਬਹੁਤ ਵਧੀਆ, ਫੁੱਲ ਨਿਆਰੇ, ਗੁੱਡ।
ਕਿਵੇਂ ਲੱਗਿਆ ਜੀ ਆਪਾਂ ਨੂੰ? ਵਧੀਆ। ਬਸ ਗਰਮੀ ਗਰਮੀ ਵਾਲਾ ਕੰਮ ਖਰਾਬ ਹੋ ਗਿਆ, ਹੋਰ ਕੋਈ ਨਹੀਂ ਸੀ ਨਾ। ਬੰਦਾ ਆਵੇ ਫੁੱਲ ਨਹੀਂ ਆ ਰਿਹਾ।
ਬਾਕੀ ਫੁੱਲ ਨਿਆਰਾ ਆ, ਬਾਕੀ ਫੁੱਲ ਨਿਆਰਾ, ਗਰਮੀ ਤੇ ਕੋਈ ਗੱਲ ਨਹੀਂ।
ਹਾਂ, ਐਂ ਦੇ ਵਿੱਚ ਏਸੀ ਉਸੀ ਕਿਤੇ ਕਿਤੇ ਲੱਗੇ ਸੀ, ਪਰ ਫਿਰ ਵੀ ਗਰਮੀ ਸੀਗੀ। ਜੀ ਹੁਣ ਆਪਾਂ ਫੇਰ ਆ ਗਏ ਦਰਬਾਰ ਸਾਹਿਬ ਦੇ ਅੱਗੇ। ਹੁਣ ਆਪਾਂ ਬੂਟ ਜਮ੍ਹਾਂ ਕਰਾਤੇ ਆ। ਹੁਣ ਆਪਾਂ ਹੱਥ ਧੋ ਕੇ ਪਹਿਲਾਂ ਛਕਾਂਗੇ ਲੰਗਰ, ਫਿਰ ਟੇਕਾਂਗੇ ਮੱਥਾ, ਹਨਾ।
ਹੁਣ ਆਪਾਂ ਜੱਬੇ ਪਏ ਆ, ਹੁਣ ਆਪਾਂ
ਜੱਬੇ ਪਏ ਆ ਗਰਮੀ ਨਾਲ, ਗਰਮੀ ਨਾਲ ਹਾਲਤ ਹੋ ਗਈ ਖਰਾਬ, ਹੋਇਆ ਵਾ ਕੰਮ ਥੋੜਾ ਔਖਾ। ਲਓ ਜੀ, ਆਪਾਂ ਛਕਦੇ ਪ੍ਰਸ਼ਾਦਾ।
ਆਪਾਂ ਨਹੀਂ ਛਕਿਆ ਕੋਈ, ਪਾਣੀ ਬਹੁਤ ਜ਼ਿਆਦਾ ਪੀ ਲਿਆ ਸੀ। ਪਾਣੀ ਜ਼ਿਆਦਾ ਪੀਣ ਕਰਕੇ ਆਪਾਂ ਪ੍ਰਸ਼ਾਦਾ ਨਹੀਂ ਛਕਿਆ, ਹਨਾ। ਲੰਗਰ ਆਪਾਂ ਛਕ ਲਿਆ। ਆਪਾਂ ਕਰਾਵਾਂਗੇ ਕੜਾਹ ਪ੍ਰਸ਼ਾਦ ਦੀ ਦੇਗ। ਪਹਿਲਾਂ ਪਰਚੀ ਕਰਾ ਲਈ ਦੇਗ, ਦੂਜੇ ਕਰਾਈ ਜਾਂਦੇ ਆ। ਹੁਣ ਆਪਾਂ ਟੇਕਾਂਗੇ ਮੱਥਾ। ਟਾਈਮ ਹੋ ਗਿਆ 5:30। ਲਓ ਜੀ, ਕਰਵਾ ਲਈ ਦੇਗ, ਆਪਾਂ ਪਹੁੰਚ ਗਏ। ਮੱਥਾ ਜੀ ਆਪਾਂ ਟੇਕ ਲਿਆ। ਹੁਣ ਆਪਣੀ ਹੋ ਗਈ ਵਾਪਸੀ। ਆਹ ਮੁੰਡਾ ਤੇ ਆਹ ਮੁੰਡਾ, ਇਹ ਦੋਵੇਂ ਰਹਿਣਗੇ ਇੱਥੇ ਹੀ। ਮੈਂ ਜਾਊਂਗਾ ਵਾਪਸ ਆਪਣੇ ਵਤਨਾਂ ਨੂੰ। ਇਹ ਇੱਥੇ ਰਾਤ ਲਾਉਣਗੇ, ਸਵੇਰ ਚੱਲਣਗੇ ਨਾ। ਸਵੇਰ ਹੁਣ ਦੇਖੋ।
ਸਾਡੇ ਕੋਲ ਬਹਾਨਾ ਹੈ ਨਹੀਂ ਨਾ ਜਾਣ ਦਾ, ਤੇਰੇ ਕੋਲ ਬਹਾਨੇ ਬੜੇ।
ਹਾਂ, ਬਹਾਨਾ ਨਹੀਂ ਯਾਰ। ਦੇਖੋ, ਮੈਂ ਇਹਨਾਂ ਨੂੰ ਕਿਹਾ ਸੀ ਮੈਂ ਦਿਨੇ ਦਿਨੇ ਆ ਜਾਵਾਂਗਾ।
ਨਹੀਂ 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 ਵੀਰ, ਨਹੀਂ।
ਹੁਣ ਇਹ ਕਹਿੰਦੀ ਰਾਤ ਵੀ ਲਾਉਣੀ। ਰਾਤ ਮੇਰੇ ਲਾਇਆ ਸਰਦਾ ਨਹੀਂ, ਨਾ ਮੈਂ ਨਾਲ ਲੀੜੇ ਲੈ ਕੇ ਆਇਆ, ਨਾ ਕੁਛ ਲੈ ਕੇ ਆਇਆ ਨਾ। ਰਾਤ ਲਾਉਣਾ ਥੋੜਾ ਜਿਹਾ ਔਖਾ ਹੈ ਨਾਲੇ ਫਿਰ।
ਤੈਨੂੰ ਪਤਾ ਲਾਉਣੀ ਸੀ, ਲੈ ਕੇ ਆਉਣੇ ਸੀ ਵੀਰ।
ਯਾਰ, ਮੈਂ ਚਾਰਜਰ ਵੀ ਨਹੀਂ ਲੈ ਕੇ ਆਇਆ, ਫਿਰ ਗਾਈਜ਼ ਵਾਸਤੇ ਵਲੌਗ ਕਿਵੇਂ ਆਏਗਾ?
ਚਾਰਜ ਕੁਛ ਨਹੀਂ, ਚਾਰਜ ਤੇ ਸਭ ਕੁਛ ਹੈਗਾ ਹੈ।
ਵਲੌਗ ਵੀ ਪਾਉਣਾ ਹੈ, ਚਾਰਜਰ, ਪਾਵਰ ਬੈਂਕ।
ਤੇ ਨਵਾਂ ਲੈ ਦਿੰਨੇ ਇੱਥੋਂ।
ਨਹੀਂ ਨਹੀਂ, ਫਿਲਹਾਲ ਤਾਂ ਹੁਣ ਆਪਾਂ ਚੱਲਦੇ ਹਾਂ ਘਰੇ। ਤੁਹਾਨੂੰ ਪਤਾ ਹੁਣ ਸਿੱਧਾ ਇੱਕ ਵਾਰ ਜਦੋਂ ਮੈਂ ਬਾਈਕ ਤੇ ਬਹਿ ਗਿਆ, ਉਹ ਤੋਂ ਬਾਅਦ ਸਿੱਧਾ ਘਰੇ ਜਾ ਕੇ ਹੀ ਪਹੁੰਚ ਕੇ ਤੁਹਾਨੂੰ ਵਿਖਾਵਾਂਗਾ, ਕਿਉਂਕਿ ਮੈਂ ਬਹੁਤ ਘੱਟ ਮੋਟਰਸਾਈਕਲ ਰੋਕਦਾ ਹੁੰਦਾ, ਹਨਾ। ਬਾਕੀ ਮੁੰਡਿਆ, ਕਿਵੇਂ ਲੱਗਿਆ ਸੀ ਮੋਟਰਸਾਈਕਲ ਚਲਾ ਕੇ ਫਿਰ?
Good good, very good, very good.
good good. ਯਾਦਾ ਰਹਿ ਗਿਆ ਹੁਣ, ਯਾਦੇ ਨੂੰ ਆਪਾਂ ਪਿੰਡ ਜਦੋਂ ਗਏ ਉਦੋਂ ਲਾਂਭਾ ਲਾ ਦਾਂਗੇ।
ਕੋਈ ਨਹੀਂ, ਜਦੋਂ ਪਿੰਡ ਆਂਦੇ ਉਹਦੇ ਇਹਨੂੰ ਥੱਲੇ ਲੰਮੇ ਪਵਾਂਦੇ,
ਹਾਂ ਹਾਂ, ਕਈ ਕਈ ਗੱਲਾਂ ਕੱਟਣੀਆਂ ਵੀ ਪੈਂਦੀਆਂ ਨੇ।
ਉਹਦੇ YouTube ਤੇ ਆਪਾਂ ਪਾਵਾਂਦੇ।
ਹਾਂ, ਉਹ ਨਾ ਨਾ
ਉੱਤੋਂ ਦੀ ਚੱਲਣਾ ਹੈ।
ਆ ਇਸੇ ਕਰਕੇ ਹੀ ਲਾਏ ਨੇ ਵੀ ਜਿਹੜਾ ਉੱਤੋਂ ਕੋਈ ਰੁੜਿਆ ਆਉਂਦਾ ਨਾ, ਵਿੱਚ ਨਾ ਵੱਜੇ ਆ ਕੇ। ਥੋੜਾ ਜਿਹਾ ਹੁਣ ਆਪਾਂ ਮੇਲਾ ਘੁੰਮਦੇ ਆਂ ਤੇ ਫੇਰ ਆਪਾਂ ਚੱਲਦੇ ਆਂ ਘਰੇ। ਠੀਕ ਹੈ ਜੀ।
Let's go ਗੋ ਗੋ ਕਿ ਤੂੰ ਹੀ ਜਾਣਾ।
ਲੈਣਾ ਕੁਛ? ਘਰੇ ਪੁੱਛ ਲਈਏ ਨਾ ਦੀਦੀ ਨਾਲ। ਦੀਦੀ ਉਹਨਾਂ ਨੂੰ ਕਰਦੇ ਫੋਨ, ਪੁੱਛਦੇ ਆਂ, ਜੇ ਉਹਨਾਂ ਨੇ ਕੁਛ ਕਿਹਾ ਤਾਂ ਫਿਰ ਲੈ ਚੱਲਾਂਗੇ। ਪ੍ਰਸ਼ਾਦ ਆਪਾਂ ਕਰਾ ਲਿਆ ਸੀ ਉਹ ਬੈਗ 'ਚ। ਪਾਰਕਿੰਗ 'ਚ ਆਪਾਂ ਆ ਗਏ ਆਂ। ਆਹ ਹਾਂ, ਰੋੜਿਆਂ 'ਚ ਖੜਾ ਹੁਣ ਵੇਹਣੇ ਆ ਮੁੰਡਾ ਕਿੰਨੇ ਟਾਈਮ 'ਚ ਕੱਢਦਾ। ਸ਼ਾਬਾਸ਼ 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 ਸ਼ਾਬਾਸ਼। ਕੱਢ ਲਿਆ ਬਈ, ਕੱਢ ਲਿਆ। ਸਟਾਰਟ ਕਰਕੇ ਕੱਢ ਲਾ। ਚਲੋ ਜੀ, ਸੰਗਤਾਂ ਆਉਂਦੀਆਂ ਹੋਈਆਂ, ਮੱਥਾ ਆਪਾਂ ਟੇਕ ਲਿਆ ਆ। ਇਹ ਦੋਵੇਂ ਇੱਥੇ ਰਹਿਣਗੇ।
ਲੈ ਚੰਗਾ ਵੀਰ, ਮਿਲਦੇ ਆ।
ਠੀਕ ਹੈ ਜੀ, ਜਾਓ ਜੀ, ਬਾਏ ਬਾਏ ਜੀ।
ਤੇਰੀ ਪਰਚੀ ਆਪਣੇ ਕੋਲੇ ਤੇਜ ਭਰਾ ਜੀ।
ਠੀਕ ਹੈ ਜਿਆਦਾ ਵੀਰ ਜੀ, ਫੇਰ ਮਿਲਦੇ ਆ ਪਿੰਡ। ਹੈਂ, ਠੀਕ ਹੈ ਜੀ ਬਿੱਕੂ ਜੀ, ਵੀਰ ਜੀ।
ਚੰਗਾ ਵੀਰ, ਆ ਜੀ ਵੀਰ, ਆ ਜੀ ਪਿੰਡ ਪਹੁੰਚ ਜਾਓ।
ਠੀਕ ਹੈ ਵੀਰ ਜੀ, ਬਾਏ ਬਾਏ। ਚਲੋ ਜਾਓ ਜੀ ਫਿਰ। ਠੀਕ ਹੈ ਜੀ।
ਪਰਚੀ ਕਿੱਥੇ ਦੇਣੀ ਏ?
ਹੋਰ ਹੀ ਉਹਦੇ ਕੋਲੇ ਉਹ ਤੇ ਦੇਣੀ ਏ।
ਕਿੱਥੇ ਆ?
ਵੇ ਵੇ ਵੇ, ਜਾਣ ਦੇ ਗੁੱਸੇ ਨੂੰ, ਜਾਣ ਦੇ।
ਕੀ ਕਰਦਾ?
ਪਤਾ ਨਹੀਂ, ਆਂਦਾ ਮੈਂ ਵੀ ਜਾਣਾ, ਮੈਂ ਵੀ ਜਾਣਾ।
ਕਹਿੰਦਾ ਹੂਟਾ ਲੈਣਾ ਹੁਣ, ਇਹਨੂੰ ਕਿਵੇਂ ਸਮਝਾਈਏ?
ਮੁੰਡਾ ਇਹਨੂੰ ਵੀ ਹੂਟਾ ਦਵਾ ਦੇ।
ਚਲੋ ਚਲੋ, ਪਿੰਡ ਆਏ ਉਦੋਂ ਲੰਮੇ ਪਾਵਾਂਗੇ।
ਅੱਛਾ ਚਲੋ ਠੀਕ ਹੈ ਗਾਈਜ਼, ਹੁਣ ਮਿਲਦੇ ਆਪਾਂ ਸਿੱਧਾ ਜਾ ਕੇ ਖਰੜ। ਓਕੇ ਗਾਈਜ਼, ਓਕੇ ਜੀ।
ਬੱਸ ਤੇ ਜਾਏਗਾ ਯਾਰ? ਲੈ ਆ, ਲੈ ਜਾ ਯਾਰ।
ਬੱਸ ਤੇ ਜਾਣਾ ਪੈਣਾ। ਨਹੀਂ ਜਾਣਾ ਪੈਣਾ ਯਾਰ ਬੱਸ ਤੇ।
ਓਏ ਆ ਲੈ ਜਾ ਯਾਰ।
ਉਹ ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ। ਮੈਂ ਵੀ ਵੇਖੂੰਗਾ ਅੱਜ, ਮੈਂ ਵੀ ਵੇਖੂੰਗਾ ਜੀ ਚਲਾ ਕੇ ਕਿਵੇਂ ਚੱਲਦਾ। ਗੇਅਰ ਕਿਵੇਂ ਪੈਂਦੇ ਆ ਜੀ? ਗੇਅਰ ਕਿਵੇਂ ਪੈਂਦੇ ਆ ਜੀ?
ਇਹ ਚੱਕ ਕੇ।
ਚੱਕ ਕੇ। ਕਿੰਨੇ ਪੈਂਦੇ ਆ ਜੀ?
ਲੈ ਬਈ।
ਕਿੰਨੇ ਪੈਂਦੇ ਆ ਜੀ? 6 ਜੀ। ਠੀਕ ਹੈ ਜੀ।
ਘੱਟ ਪਾਉਗੇ ਉਹ ਤਾਂ।
ਫਾਈਨਲੀ ਆਪਾਂ ਘਰੇ ਪਹੁੰਚ ਗਏ ਆ। ਪ੍ਰਸ਼ਾਦ ਆਪਾਂ ਉੱਥੋਂ ਦੇਖ ਕਰਾਈ ਸੀ, ਉਹ ਫਿਰ ਨਾਲ ਪ੍ਰਸ਼ਾਦ ਲਿਆਂਦਾ ਸੀ। ਬੰਨ ਲਿਆ ਸੀ ਟਾਈਟ ਕਰਕੇ, ਪੈ ਡਿੱਗੇ ਨਾ ਕਿਤੇ ਰਾਹ 'ਚ। ਮੈਨੂੰ ਲੱਗਦਾ ਜ਼ਿਆਦਾ ਹੀ ਟਾਈਟ ਹੋ ਗਿਆ, ਨਹੀਂ ਖੁੱਲ ਗਿਆ। ਪਰ ਇਹਦੇ ਆ ਦੇਖੋ ਕੀ ਉਹ ਨਾ ਇੱਥੇ ਵੀ ਲੱਗਦਾ ਆ, ਪੈਂਟ ਤੇ ਵੀ ਲੱਗ ਗਿਆ। ਪਰ ਚਲੋ। ਹੈਲੋ ਟਿੰਗ ਟੋਂਗ ਖੁੱਲਾ ਹੈ। ਹੈਲੋ ਹੈਲੋ
क्या थी गर्मी, कैसी गर्मी थी। हेलो,
ਹੈਲੋ।
क्या थी गर्मी, कैसी गर्मी थी। ਹੈਲੋ,
ਗਰਮੀ ਵੇਖ,
ਗਰਮੀ ਵੇਖ, ਮੈਂ ਵੀ ਗਰਮੀ 'ਚ ਹੀ ਆਈ ਆ।
ਤੂੰ ਨਾ ਜਾਂਦੀ
ਪ੍ਰਸ਼ਾਦ ਦੇ ਚੱਲ। ਮੈਂ ਕਿਉਂ ਨਾ ਜਾਂਦੀ, ਮੈਂ ਤਾਂ ਜਾਣਾ ਹੀ ਸੀ।
ਤੇ
ਮੈਂ ਧੋ ਕੇ ਹੁਣੇ ਆ ਧੋਤੇ ਆ
ਮੈਂ ਫਿਰ ਆਪੇ ਵੰਡ ਲਾ ਤੇ ਖਾ ਲਾਂਗਾ। ਘਿਓ ਲੱਗਾ
ਲਫਾਫੇ ਨੂੰ ਵਾਹਵਾ ਕਿਉਂ ਲਾਈ ਬੈਠ। ਮਿਊਜ਼ੀਅਮ ਗਏ ਸੀ?
ਹਾਂ
ਠੀਕ ਹੈ।
ਕੈਸ਼,
ਬਹੁਤ ਸਿਰਾ ਇੱਕ ਨੰਬਰ ਚੀਜ਼ ਆ, ਉਹਦਾ ਕੁਝ ਵੇਖਿਆ ਨਹੀਂ ਹੋਣਾ।
ਪਰ ਉੱਥੇ ਉਹ ਵੀਡੀਓ ਕੈਪਚਰ ਨਹੀਂ ਕਰਨ ਦਿੰਦੇ
ਉਹ ਤਾਂ ਕੈਮਰਾ ਨਹੀਂ ਆਲਾ ਹੋਏਗਾ।
ਤੇ ਫਿਰ ਸਾਨੂੰ ਸਾਡੇ ਵਾਸਤੇ ਥੋੜੀ ਏ।
ਤੂੰ ਦੇਖ, ਮੈਂ ਅੱਜ ਤੋਂ 4 ਸਾਲ ਪਹਿਲਾਂ, 4 ਨਹੀਂ 3 ਸਾਲ ਪਹਿਲਾਂ ਗਈ ਸੀ, ਮੈਂ ਉਦੋਂ ਵੀ ਵੀਡੀਓ ਬਣਾ ਕੇ ਲਈ ਸੀ।
ਤੇ
ਪਰ ਉਹ ਰੋਕ ਟੋਕ ਬਹੁਤ ਕਰਦੇ ਆ। ਉਹ ਦੇਖਿਆ ਜਿਹੜਾ ਇੱਕ ਓਮਕਾਰ ਉੱਪਰ ਯੈਲੋ ਕਲਰ ਵਾਲਾ, ਉਹ ਬਹੁਤ ਵਧੀਆ ਲੱਗਦਾ।
ਲਿਆਂਦਾ ਨਾ ਰਿਕਾਰਡ ਕਰਕੇ
ਹਾਂ, ਬਹੁਤ ਘੈਂਟ ਸੀ। ਕੋਈ ਪਾਣੀ ਪੂਣੀ ਤਾਂ ਕੀ ਪੀਣਾ ਹੈ?
ਖਾਵਾਂਗੇ, ਪਾਣੀ ਪੀਵਾਂਗੇ। ਪਾਣੀ ਤਾਂ ਪੀਤਾ ਸਵੇਰ ਦਾ, ਪਾਣੀ ਪੀ ਪੀ ਕੇ।
ਕੀ ਪੀਣਾ? ਚੱਲ ਦੱਸ ਕੀ ਖਾਣਾ ਹੈ? ਪਾਸਤਾ ਖਾਣਾ ਹੈ?
ਇਹ ਜਿਹਾ ਕੁਛ ਨਹੀਂ ਖਾਣਾ, ਮੈਂ ਠੰਡਾ ਪਾਣੀ ਪੈ ਬਸ।
ਬਸ ਹੋਰ ਕੁਝ ਨਹੀਂ ਖਾਣਾ ਪੀਣਾ? ਓਕੇ। ਹਾਂਜੀ ਗਾਈਸ, ਆਪਾਂ ਗਏ ਸੀ ਗੁਰਦੁਆਰੇ, ਗੁਰਦੁਆਰੇ ਤੋਂ ਆਪਾਂ ਜਾ ਕੇ ਵਾਪਸ ਆ ਗਏ ਹਾਂ। ਗਰਮੀ ਜਿਹੜੀ ਸੀ ਬਹੁਤ ਜ਼ਿਆਦਾ ਹੀ, ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੋਇਆ ਆ ਤੇ ਹੁਣ ਘਰੇ ਆ ਗਏ ਆ ਵਾਪਸ। ਵੀਰੇ ਨੇ ਜਾਣਾ ਸੀ ਅਨੰਦਪੁਰ ਸਾਹਿਬ, ਉਹਦੇ ਫਰੈਂਡਸ ਆਏ ਹੋਏ ਸੀ, ਉਹ ਉੱਧਰ ਚਲਾ ਗਿਆ ਫਿਰ। ਤੇ ਗੁਰਦੁਆਰੇ ਛਬੀਲ ਲੱਗੀ ਸੀ, ਫਿਰ ਮੈਂ ਪਾਣੀ ਪੀਤਾ ਬੈਠਾ ਬੈਠਾ ਤੇ ਸ਼ਰਦਾਈ ਵੀ ਪੀਤੀ। ਤੇ ਸ਼ਰਦਾਈ ਹੁੰਦੀ, ਪਤਾ ਨਹੀਂ ਸ਼ਰਦਾਈ ਹੁੰਦੀ, ਸੌਰੀ ਜੋ ਵੀ ਹੁੰਦਾ ਮੈਨੂੰ ਚੇਤਾ ਨਹੀਂ, ਮਤਲਬ ਪਤਾ ਨਹੀਂ ਕੀ ਹੁੰਦਾ। ਤੇ ਫਿਰ ਉਸ ਤੋਂ ਬਾਅਦ ਹੁਣ ਮੈਂ ਆ ਗਈ ਹਾਂ ਘਰੇ ਤੇ ਗਰਮੀ ਬਹੁਤ ਜ਼ਿਆਦਾ ਹੀ, ਹੁਣ ਕੁਛ ਨਾ ਕੁਛ ਖਾਣੇ ਪੀਣੇ ਆ, ਪਰ ਥੋੜ੍ਹਾ ਚਿਰ ਰੁਕ ਕੇ ਤੇ ਬਸ ਫਿਰ ਜਦੋਂ ਹੁਣ ਕੁਛ ਨਾ ਕੁਛ ਕਰਾਂਗੇ ਫਿਰ ਤੁਹਾਨੂੰ ਦਿਖਾਵਾਂਗੇ। ਓਕੇ ठीक है। जैसे कि हमने आपको बताया था हम कुछ ना कुछ बनाएंगे, इसलिए अभी बना रहे हैं हम शेक। कौन से वाला? Banana shake. अभी मिलते हैं बनाने के बाद। प्याज रेडी अपनी ਆਪਣੇ ਛੋਲੇ ਦੀ ਸਬਜ਼ੀ ਅੱਜ ਕਾਲੇ ਚਣੇ ਨਾਲ ਰੋਟੀ। ਤੇ ਮਿਲਦੇ ਹਾਂ ਹੁਣ ਆਪਾਂ ਰੋਟੀ ਖਾਣ ਤੋਂ ਬਾਅਦ।
पास्ता बन गया है, थोड़ा कम बनाया है लेकिन बन गया है। चलो कोई बात नहीं, बना ऐसे इतना ही खा लेंगे जितना बना है।
ਠੀਕ ਹੈ ਹੋ
ਕੀ?
ਇੰਨਾ ਹੀ ਬਹੁਤ ਹੈ।
ਨਹੀਂ, ਇੰਨੀਆਂ ਮਿਰਚਾਂ।
ਅੱਜ ਤੱਕ ਨਹੀਂ ਖਾਧਾ ਜਾਂ ਪਾਸਤਾ ਹੋਇਆ।
ਮੈਂ ਤਾਂ ਨਹੀਂ ਖਾਣਾ ਆ, ਮੈਨੂੰ ਡਾਕਟਰ ਨੇ ਮਨਾ ਕੀਤਾ।
ਆਹਾ, ਚਮਚਾ ਤਾਂ ਜਾਂਦਾ ਬਣਿਆ ਹੋਇਆ।
ਤੇਰੇ ਲਈ ਹੈ।
ਅੱਛਾ, ਠੀਕ।
ਰੈੱਡ ਚਿਲੀ ਪਾਸਤਾ।
ਆ ਲਓ ਕੋਕ ਚੱਕੋ ਫਟਾਫਟ।
ਹੂੰ
ਵੀਰੇ ਦੱਸ ਕਿਵੇਂ ਬਣਿਆ? ਪੱਕਾ ਠੀਕ ਹੈ?
ਇਹ ਜੀਓ ਸਟਾਰ ਹੋ।
ਓਕੇ ਫਾਈਨ। अभी हम भी खाते हैं, खाने के बाद मिलते हैं, हम पियेंगे फ्रेंड। ਅੱਜ ਸਭ ਤੋਂ ਬੈਸਟ ਹੈ।
ਅੱਛਾ ਅੱਛਾ।
ਤਾਂ ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਦੀਦੀ ਵੀ ਆਏ ਹੋਏ ਸੀਗੇ, ਗੱਲਾਂ ਗੁੱਲਾਂ ਕਰਦੇ ਆ, ਟਾਈਮ ਹੋ ਗਿਆ ਵਾਧੂ, ਟਾਈਮ ਜ਼ਿਆਦਾ ਹੋ ਗਿਆ ਹੁਣ, ਤਾਂ ਕਰਕੇ ਆਪਾਂ ਨੂੰ ਲੱਗੀ ਸੀ ਭੁੱਖ, ਤਾਂ ਆਪਾਂ ਗਏ ਸੀ ਸ਼ਾਪ ਤੇ, ਲਿਆਂਦੇ ਕੁਰਕੁਰੇ, ਚਿਪਸ ਔਰ ਦੀਦੀ ਵਾਸਤੇ ਆਈਸਕ੍ਰੀਮ। ਇਹ ਮੇਰੇ, ਇਹ ਮੰਨੂ ਦੀਦੀ ਦੀ, ਪੂਰ ਦੀਦੀ ਦੀ। ਹੁਣ ਆਪਾਂ ਖਾਵਾਂਗੇ ਕੁਰਕੁਰੇ, ਚਿਪਸ ਔਰ ਆਈਸਕ੍ਰੀਮ। ਓਕੇ, ਇਹਦੇ ਲਈ ਆਪਾਂ ਕਰਦੇ ਹਾਂ ਗੁੱਡ ਨਾਈਟ। I hope ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ। ਸਾਡਾ ਵਲੌਗ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਓਕੇ ਜੀ, ਬਾਏ। ਲਾਈਟ ਹੈ ਨਹੀਂ ਗਾਇਸ, ਗਰਮੀ ਬਹੁਤ।